ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇਸ ਨਿੱਕੇ ਜਿਹੇ ਮੁੰਡੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਮੁੰਡੇ ਦੇ ਘਰ ਵਿੱਚ ਲੱਗੇ ਕੂਲਰ ਦਾ ਇੱਕ ਪੱਖਾ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਇਹ ਮੁੰਡਾ ਪਿੰਡ ਵਿੱਚ ਬਣੇ ਗੁਰਦੁਆਰੇ ਵਿੱਚ ਅਨਾਉਂਸਮੈਂਟ ਕਰਵਾਉਣ ਲਈ ਆ ਜਾਂਦਾ ਹੈ ਤੇ ਆ ਕੇ ਪਾਠੀ ਸਿੰਘ ਨੂੰ ਜੋ ਕੁਝ ਕਹਿੰਦਾ ਹੈ, ਉਸ ਨੂੰ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਲੈ ਪੁੱਤ, ਹੁਣ ਦੱਸ ਕੀ ਕੀ?
ਸਾਡੇ ਕੂਲਰ ਦੇ ਫਰ ਟੁੱਟ ਗਏ।
ਤੁਹਾਡੇ ਕੂਲਰ ਦੇ ਫਰ ਟੁੱਟ ਗਏ ਤੇ ਫਿਰ ਹੁਣ ਕੀ ਕਰਨਾ ਹੈ?
ਅਨਾਊਸਮੈਂਟ ਕਰਨਾ।
ਨਹੀਂ, ਅਨਾਊਸਮੈਂਟ ਆਪਾਂ ਮੈਂ ਕਿਵੇਂ ਬੋਲਾਂ ਵੀ ਕੂਲਰ ਦੇ ਭਾਈ ਫਰ ਟੁੱਟ ਗਏ ਹੈਂ, ਤੇ ਹੁਣ ਕੂਲਰ ਚੱਲਦਾ ਨਹੀਂ ਤੁਹਾਡਾ?
ਨਹੀਂ, ਉਹ ਕੂਲਰ ਤਾਂ ਚੱਲਦਾ ਪਰ ਉਹਦੇ ਵਿੱਚੋਂ ਬਸ ਗੰਦੀ ਗੰਦੀ ਦੀ ਆਵਾਜ਼ ਆਉਣ ਲੱਗ ਜਾਂਦੀ ਆ।
ਇਹਨਾਂ ਦੇ ਕਾ- ਕਹਿਣਾ ਫਿਰ ਆਪਣਾ ਸਪੀਕਰ ਦੇ ਵਿੱਚ ਐ ਤਾਂ ਕਹਿਣਾ ਪਊ ਭਾਈ ਕਿਹਦੇ ਟੁੱਟਿਆ ਫਰ?
ਸਾਡੇ।
ਕਹਿੰਦਾ ਸਾਡੇ। ਨਹੀਂ, ਨਾ ਕੀ ਦੱਸਾਂਗੇ?
ਹੈਂ?
ਹੁਣ ਮੈਂ ਐਂ ਕਹੂੰਗਾ ਸਪੀਕਰ ਦੇ ਵਿੱਚ ਭਾਈ ਸਾਡੇ ਫਰ ਟੁੱਟ ਗਏ, ਫਿਰ ਲੋਕ ਆਖਣਗੇ ਬਾਬੇ ਕੇ ਫਰ ਟੁੱਟ ਗਏ।